ਜੀ।
ਜਦੋਂ ਤੱਕ ਸੈਨੇਟ ਆ ਜਿਹੜੀ ਉਹ ਨਹੀਂ ਚੁਣੀ ਜਾਂਦੀ, ਉਦੋਂ ਤੱਕ ਮਤਲਬ ਸਿਰਫ ਰੂਟੀਨ ਫੰਕਸ਼ਨਿੰਗ ਹੋਊਗੀ, ਕੋਈ ਵੱਡੇ ਫੈਸਲੇ ਵੀਸੀ ਨਹੀਂ ਲਊਗੀ।
ਹੂੰ
ਮਤਲਬ ਸਿੱਟਾ ਦਾ ਜੀ ਦੇਖੋ ਇਹ ਹੈ ਕਿ ਸਾਡਾ ਉਹਨਾਂ ਨੂੰ ਪਹਿਲਾ ਸਵਾਲ ਤਾਂ ਇਹ ਸੀ ਕਿ ਸਾਨੂੰ ਸਪਸ਼ਟ ਕਰਿਆ ਜਾਵੇ ਕਿ ਕੇਂਦਰ ਨਾਲ ਉਹਨਾਂ ਦੀ ਕੀ ਗੱਲਬਾਤ ਹੋ ਰਹੀ ਆ, ਕਿਉਂਕਿ ਰੋਜ਼ ਇਹ ਸਾਡੇ ਕੋਲੇ ਗੱਲਾਂ ਆ ਰਹੀਆਂ ਨੇ ਕਿ ਅੱਜ ਆ ਜਾਊਗਾ ਸ਼ਡਿਊਲ, ਕੱਲ੍ਹ ਆ ਜਾਊਗਾ।
ਹੂੰ
ਗੌਰ ਵਾਲੀ ਤਾਂ ਗੱਲ ਇਹ ਹੈ ਜੀ, ਹੁਣ ਉਹਨਾਂ ਕੋਲੇ ਮਤਲਬ ਥਾਂ ਹੀ ਹੈ ਨਹੀਂ ਵੀ ਉਹ ਗੌਰ ਨਾ ਕਰਨ।
ਹੂੰ
ਮਤਲਬ ਪੰਜਾਬੀਆਂ ਨੇ ਆਪਦੇ ਮਤਲਬ ਦਮ ਤੇ ਦੱਸਿਆ ਕਿ ਜੇ ਗੌਰ ਨਹੀਂ ਕਰੋਗੇ ਤਾਂ ਫਿਰ ਯੂਨੀਵਰਸਿਟੀ ਵੀ ਨਹੀਂ ਚੱਲੂਗੀ ਜੀ। ਤੇ ਤਾਂ ਰਾਜਾਂ ਦੇ ਹੱਕ ਖੋਹਣ ਦਾ ਸਿਲਸਿਲਾ ਜਿਹੜਾ ਚੱਲਿਆ ਆਉਂਦਾ, ਉਹ 'ਚ ਖਾਸ ਤੌਰ ਤੇ ਜੇ ਚਾਹੇ ਉਹਨਾਂ ਦੇ ਆਰਥਿਕ ਹਿੱਤ ਨੇ, ਚਾਹੇ ਉਹਨਾਂ ਦੇ ਸਿਆਸੀ ਹਿੱਤ ਨੇ, ਚਾਹੇ ਅਦਾਰਿਆਂ ਤੇ ਕਬਜ਼ਾ ਕਰਨਾ, ਇਹ ਸੈਂਟਰ ਦਾ ਹਮੇਸ਼ਾ ਤੋਂ ਹੀ ਚੱਲਦਾ ਆ ਰਿਹਾ ਜੀ। ਤੇ ਪੰਜਾਬ ਨਾਲ ਥੋੜ੍ਹੀ ਜਿਹੀ ਉਹਨਾਂ ਦੇ ਹਰਖ ਵੱਧ ਵੀ ਆ, ਕਿਉਂਕਿ ਪੰਜਾਬ ਇਹਨਾਂ ਗੱਲਾਂ 'ਚ ਮੋਹਰੀ ਹੋ ਕੇ ਲੜਦਾ ਵੀ ਰਿਹਾ। ਉਹੀ ਗੱਲ ਆ ਜੀ, ਖੇਤ ਮਤਲਬ ਜੇ ਤੁਸੀਂ ਨਹੀਂ ਜਾਓਗੇ ਵੱਟ ਸਰਕ ਜਾਂਦੀ ਹੁੰਦੀ ਆ।
ਹੂੰ
ਤੇ ਪੰਜਾਬੀ ਆਪਦੇ ਖੇਤ ਆਏ, ਉਹਨਾਂ ਨੇ ਵੱਟ ਦੁਬਾਰੇ ਜਿੱਥੇ ਸੀਗੀ ਥਾਂ ਸਿਰ ਕਰਤੀ। ਇਹ ਬਾਰ-ਬਾਰ ਕਰਨੀ ਪੈਂਦੀ ਹੁੰਦੀ ਹੈ ਜੀ।
ਜੀ।
ਤਾਂ ਇਹ ਉਦੋਂ ਨਹੀਂ ਬਾਜ ਆਈ ਤਾਂ ਅਸੀਂ ਸੋਚਿਆ ਇਹਦੇ ਨਾਲ ਬਾਜ ਆ ਜੂਗੀ, ਤਾਂ ਦੇਖੋ ਮਤਲਬ ਨਿਆਣੀ ਗੱਲ ਹੋ ਜੂਗੀ ਜੀ। ਮਤਲਬ ਸਾਨੂੰ ਇਹ ਸਮਝਣਾ ਚਾਹੀਦਾ ਕਿ ਸੱਤਾ ਉਦੋਂ ਤੱਕ ਇਹ ਪਿੱਛੇ ਹਟਦੀ ਹੁੰਦੀ ਆ ਜਦੋਂ ਤੱਕ ਮਤਲਬ ਅਸੀਂ ਲੜਦੇ ਰਹਿੰਦੇ ਹਾਂ, ਅਸੀਂ ਭਿੜਦੇ ਰਹਿੰਦੇ ਹਾਂ, ਆਪਦਾ ਹੱਕ ਅਸਰਟ ਕਰਦੇ ਰਹਿੰਦੇ ਹਾਂ, ਨਹੀਂ ਤਾਂ ਉਹ ਖੋਹ ਕੇ ਰਹਿ ਜਾਂਦੇ ਹੁੰਦੇ ਨੇ ਜੀ।
ਹੂੰ ਹੂੰ
ਪਰ ਇੱਕ ਜਿਹੜਾ ਸਾਡਾ ਮਤਲਬ ਗਿਲਾ ਕਹਿ ਲਓ ਜਾਂ ਲਾਂਭਾ ਕਹਿ ਲਓ, ਇਹ ਹੈ ਕਿ ਜਿਸ ਦਿਨ ਇੱਥੇ ਪੁਲਿਸ ਲੱਗੀ, ਉਹ 'ਚ ਪੰਜਾਬ ਦੀ ਪੁਲਿਸ ਵੀ ਲੱਗੀ ਹੋਈ ਸੀ ਜੀ।
ਹੂੰ ਹੂੰ ਜਿਹੜਾ ਨੌਜਵਾਨਾਂ ਤੇ ਲਾਠੀ ਚਾਰਜ ਹੋਇਆ।
ਬਿਲਕੁਲ ਬਿਲਕੁਲ, ਇੱਕ ਨੰਬਰ ਗੇਟ ਤੇ ਜਿਹੜਾ ਲਾਠੀ ਚਾਰਜ ਉਹ 'ਚ ਪੰਜਾਬ ਦੇ ਵਾਪਸ ਲਈ ਸੀ।
ਹੂੰ
ਤਾਂ ਮਤਲਬ ਘੱਟੋ ਘੱਟ ਮਾਨ ਸਰਕਾਰ ਇਹ ਜ਼ਿੰਮੇਵਾਰੀ ਤਾਂ ਚੱਕੇ ਕਿ ਯਾਰ ਅਸੀਂ ਦੇਵਾਂਗੇ ਪੈਸੇ, ਯਾਰ ਸਾਡੀ ਯੂਨੀਵਰਸਿਟੀ ਸਾਨੂੰ ਪੈਸਿਆਂ ਦੇ ਪੈਸਿਆਂ ਕਰਕੇ ਅਸੀਂ ਆਪਣੇ ਅਦਾਰੇ ਨਹੀਂ ਛੱਡ ਸਕਦੇ ਜੀ।
ਹੂੰ
ਜੇ ਅਸੀਂ ਵਾਰ-ਵਾਰ ਦੱਸਣਾ ਹੁੰਦਾ ਸੀ ਕਿ ਇਹਨਾਂ ਦੇ ਵਾਰਸਾਂ, ਮਤਲਬ ਜੇ ਸਿਰ ਸੁਰ ਪੜਵਾਉਣ ਨਾਲ ਇਹ ਮਤਲਬ ਇਹ ਤਾਂ ਐਲਾਨ ਹੁੰਦੇ ਨੇ ਜੀ ਵੀ ਸਾਡੀ ਯੂਨੀਵਰਸਿਟੀ ਆ।
ਹੂੰ ਹੂੰ ਹੱਕ ਹੈ ਤਾਂ ਜਤਾਇਆ।
ਮਤਲਬ ਜੇ ਨਹੀਂ ਨਹੀਂ ਸਿਰਾਂ ਦੀ ਥੋੜੀ ਕਮੀ ਹੁੰਦੀ ਹੈ ਜੀ, ਮਤਲਬ ਇਹ ਤਾਂ ਮਤਲਬ ਉਹੀ ਗੱਲ ਆ ਵੀ ਯੋਧਿਆਂ ਦੇ ਸੱਟਾਂ ਤਾਂ ਲੱਗਦੀਆਂ ਹੁੰਦੀਆਂ ਨੇ। ਤਾਂ ਪੰਜਾਬ ਦੇ ਵੱਖੋ ਵੱਖਰੇ ਅਦਾਰਿਆਂ ਨੂੰ ਖਤਮ ਕਰਨ ਦਾ ਇੱਕ ਸਲੀਕਾ ਜਿਹੜਾ ਇਹਨਾਂ ਨੇ ਬਣਾਇਆ ਹੋਇਆ, ਇਹਨੂੰ ਜੇ ਤੁਸੀਂ ਠੱਲਣਾ ਤਾਂ ਬਾਰ-ਬਾਰ ਬਾਰ-ਬਾਰ ਇਹ ਦੇਖੋ ਅੱਜ ਦੀ ਦੇਖੋ ਸੱਚਾਈ ਇਹ ਹੈ ਜੀ, ਅੱਜ ਦੀ ਘੜੀ ਮਤਲਬ ਜਰਵਾਣੀ ਧਿਰ ਤਕੜੀ ਧਿਰ ਹੈ ਜੀ, ਉਹਨਾਂ ਨੇ ਦੇਖਣਾ ਕਦ ਤੱਕ ਲੜਾਈ ਲੜਨੀ ਆ, ਤੇ ਫਿਰ ਜੇ ਉਹ ਨਹੀਂ ਬਾਜ ਆਉਣਗੇ, ਜੋ ਸਾਡੇ ਤੋਂ ਅਸੀਂ ਕਰ ਲਾਂਗੇ, ਜੋ ਉਹਨਾਂ ਤੋਂ ਉਹ ਕਰ ਲੈਣਗੇ ਜੀ।
ਪੰਜਾਬ ਦੀ ਗੱਲ ਕਰ। ਹੂੰ ਜੀ। ਹੂੰ ਸਤਿ ਸ਼੍ਰੀ ਅਕਾਲ ਜੀ, Safar Television ਨਾਲ ਤੁਸੀਂ ਜੁੜੇ ਹੋ, ਮੈਂ ਪਰਮਜੀਤ ਸਿੰਘ। ਇਸ ਵਕਤ ਮੈਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਹਾਂ, ਜਿੱਥੇ ਤੁਹਾਨੂੰ ਪਤਾ ਹੈ ਕਿ ਪਿਛਲੇ ਬਾਰਾਂ ਦਿਨਾਂ ਤੋਂ ਮੋਰਚਾ ਚੱਲ ਰਿਹਾ ਹੈ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦਾ। ਸਾਡੇ ਨਾਲ ਸਟੂਡੈਂਟ ਮੌਜੂਦ ਨੇ, ਅੱਜ ਵੀਸੀ ਦੇ ਨਾਲ ਮੀਟਿੰਗ ਵੀ ਹੋਈ ਹੈ। ਰਮਨ ਵੀਰੇ, ਕੀ ਗੱਲਬਾਤ ਹੋਈ ਤੇ ਕੀ ਸਿੱਟਾ ਨਿਕਲ ਕੇ ਅੱਗੇ ਆ ਰਿਹਾ?
ਸਿੱਟਾ ਦਾ ਜੀ ਦੇਖੋ ਇਹ ਹੈ ਕਿ ਸਾਡਾ ਉਹਨਾਂ ਨੂੰ ਪਹਿਲਾ ਸਵਾਲ ਤਾਂ ਇਹ ਸੀ ਕਿ ਸਾਨੂੰ ਸਪਸ਼ਟ ਕਰਿਆ ਜਾਵੇ ਕਿ ਕੇਂਦਰ ਨਾਲ ਉਹਨਾਂ ਦੀ ਕੀ ਗੱਲਬਾਤ ਹੋ ਰਹੀ ਆ, ਕਿਉਂਕਿ ਰੋਜ਼ ਇਹ ਸਾਡੇ ਕੋਲੇ ਗੱਲਾਂ ਆ ਰਹੀਆਂ ਨੇ ਕਿ ਅੱਜ ਆ ਜਾਊਗਾ ਸ਼ਡਿਊਲ, ਕੱਲ੍ਹ ਆ ਜਾਊਗਾ, ਤਾਂ ਚਾਰ ਦਿਨ ਐਵੇਂ ਟੱਪ ਗਏ ਨੇ।
ਹੂੰ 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 ਜੀ
ਤਾਂ ਸਾਡਾ ਇਹ ਸੀ ਕਿ ਸਾਨੂੰ ਕਲੀਅਰ ਕਰੋ ਕੀ ਤੁਹਾਡੀ ਗੱਲ ਹੋਈ ਆ, ਪੋਜ਼ਿਟਿਵ ਆ, ਨੈਗੇਟਿਵ ਆ। ਤਾਂ ਉਹਨਾਂ ਦਾ ਇਹ ਹੈ ਕਿ ਸਾਡੀ ਸੈਂਟਰ ਨਾਲ ਜਿਹੜੀ ਗੱਲਬਾਤ ਹੋਈ ਆ, ਅਸੀਂ ਉਹਨਾਂ ਨੂੰ ਸ਼ਡਿਊਲ ਭੇਜਤਾ ਤੇ ਪੂਰੀ ਤਰ੍ਹਾਂ ਨਾਲ ਪੋਜ਼ਿਟਿਵ ਗੱਲਬਾਤ ਆ ਕਿ ਆਉਣ ਵਾਲੇ ਦੋ ਜਾਂ ਤਿੰਨ ਦਿਨਾਂ 'ਚ ਇਹ ਸ਼ਡਿਊਲ ਜਾਰੀ ਹੋ ਜਾਊਗਾ।
ਜੀ।
ਤੇ ਉਹ ਤੋਂ ਬਿਨਾਂ ਕੁਝ ਲੋਕਲ ਮੰਗਾਂ ਸੀਗੀਆਂ ਜੀ, ਜਿਵੇਂ ਕਿ ਇਹ ਸੀ ਕਿ ਜਦੋਂ ਤੱਕ ਸੈਨੇਟ ਨਹੀਂ ਚੁਣੀ ਜਾਂਦੀ ਉਦੋਂ ਤੱਕ ਸਿਰਫ ਰੂਟੀਨ ਫੰਕਸ਼ਨਿੰਗ ਚੱਲੂ ਯੂਨੀਵਰਸਿਟੀ ਦੀ।
ਹੂੰ ਚੋਣ ਬਹਾਲ ਕਰਨ ਦਾ।
ਹਾਂਜੀ, ਜਦੋਂ ਤੱਕ ਮਤਲਬ ਕਿਉਂਕਿ ਚੋਣਾਂ ਦਾ ਪ੍ਰੋਸੈਸ ਜੀ ਛੇ ਮਹੀਨੇ ਦਾ ਪ੍ਰੋਸੈਸ ਆ, ਜਦੋਂ ਤੱਕ ਸੈਨੇਟ ਆ ਜਿਹੜੀ ਉਹ ਨਹੀਂ ਚੁਣੀ ਜਾਂਦੀ ਉਦੋਂ ਤੱਕ ਮਤਲਬ ਸਿਰਫ ਰੂਟੀਨ ਫੰਕਸ਼ਨਿੰਗ ਹੋਊਗੀ, ਕੋਈ ਵੱਡੇ ਫੈਸਲੇ ਵੀਸੀ ਨਹੀਂ ਲਊਗੀ, ਮਤਲਬ ਕਿ ਬਾਅਦ ਚੋਂ ਅਪਰੂਵ ਹੋਣ ਵਾਲੀ ਗੱਲ ਹੋਵੇ।
ਜੀ। ਹੂੰ
ਤਾਂ ਦੂਸਰਾ ਇਹ ਹੈ ਕਿ ਰਿਵਿਊ ਇਹਨਾਂ ਦਾ ਹੋਊਗਾ ਜੀ। ਇਹ ਤੋਂ ਬਾਅਦ ਵੱਡੀ ਗੱਲ ਹੈ, ਪਿਛਲੇ ਨਾ ਸੈਨੇਟ ਵਾਲੇ ਧਰਨੇ ਤੇ ਹੀ ਮਤਲਬ ਬਾਰਾਂ ਤੇਰਾਂ ਵਿਦਿਆਰਥੀਆਂ ਦੇ ਮਤਲਬ ਉਲਟ ਇੱਕ ਮੁਕੱਦਮਾ ਇਹਨਾਂ ਨੇ ਕਰਤਾ ਸੀਗਾ ਕੇਸ, ਉਹ ਵਾਪਸ ਲਊਗੀ ਯੂਨੀਵਰਸਿਟੀ।
ਹੂੰ
ਇੱਕ ਪੰਜ ਜਥੇਬੰਦੀਆਂ ਦੇ ਉਲਟ ਇੱਕ ਸਿਵਲ ਸੂਟ ਆ, ਉਹ ਵਿਡਰਾ ਕਰੂਗੀ ਯੂਨੀਵਰਸਿਟੀ। ਉਹ ਤੋਂ ਬਿਨਾਂ ਜੀ ਇਹਨਾਂ ਨੇ ਇੱਕ ਵੈਟਿੰਗ ਕਮੇਟੀ ਬਣਾਈ ਸੀ ਕਿ ਯੂਨੀਵਰਸਿਟੀ ਜੇ ਕਿਸੇ ਨੇ ਕੋਈ ਸਪੀਕਰ ਬੁਲਾਉਣਾ ਤਾਂ ਕੌਣ ਆ ਕੇ ਬੋਲ ਸਕਦਾ, ਉਹ ਆਰ ਐਸ ਐਸ ਦੇ ਬੰਦਿਆਂ ਦੀ ਇੱਕ ਕਮੇਟੀ ਸੀ ਜੀ, ਉਹ ਸਕ੍ਰੈਪ ਕਰੀ ਜਾਊਗੀ। ਉਹ ਤੋਂ ਬਿਨਾਂ ਇੱਕ ਐਸ ਓ ਪੀ ਤੇ ਮਤਲਬ ਪੀ ਯੂ ਪੀਯੂਸੀਐਸਸੀ ਜਿਹੜੀ ਕੌਂਸਲ ਦਾ ਸੰਵਿਧਾਨ ਇੱਕ ਨਵਾਂ ਇਹਨਾਂ ਨੇ ਬਣਾਇਆ ਸੀ, ਜਿਹੜਾ ਇਕੱਲੇ ਟੀਚਰਾਂ ਨੇ ਬਣਾਤਾ ਸੀ।
ਹੂੰ
ਸਾਡਾ ਇਹ ਹੈ ਕਿ ਉਹ ਬਿਨਾਂ ਮਤਲਬ ਸਟੂਡੈਂਟਾਂ ਤੇ ਮਤਲਬ ਸਟੂਡੈਂਟ ਜਥੇਬੰਦੀਆਂ ਤੇ ਪੀਯੂਸੀਐਸਸੀ ਮੈਂਬਰਾਂ ਦੀ ਭਾਗੀਦਾਰੀ ਤੋਂ ਬਿਨਾਂ ਉਹ ਨਹੀਂ ਬਣੂਗਾ, ਉਹਨੂੰ ਰਿਵਿਊ ਕਰਿਆ ਜਾਊਗਾ ਜੀ। ਇੱਕ ਰਿਜ਼ਰਵੇਸ਼ਨ ਪਾਲਿਸੀ ਜਿਹੜੀ ਯੂਨੀਵਰਸਿਟੀ 'ਚੋਂ ਪ੍ਰੋਪਰਲੀ ਲਾਗੂ ਕਰੀ ਜਾਊਗੀ।
ਜੀ, ਹੁਣ ਅਸਲ 'ਚ ਵੀਸੀ ਕੀ ਕਹਿੰਦਾ ਕਿ ਤੁਹਾਡੀਆਂ ਮੰਗਾਂ ਤੇ ਕਿੰਨੀ ਕੁ ਗੌਰ ਕੀਤੀ ਜਾ ਰਹੀ ਹੈ?
ਦੇਖੋ, ਗੌਰ ਗੂਰ ਵਾਲੀ ਤਾਂ ਗੱਲ ਇਹ ਹੈ ਜੀ, ਹੁਣ ਉਹਨਾਂ ਕੋਲੇ ਮਤਲਬ ਥਾਂ ਹੀ ਹੈ ਨਹੀਂ ਵੀ ਉਹ ਗੌਰ ਨਾ ਕਰਨ। ਮਤਲਬ ਪੰਜਾਬੀਆਂ ਨੇ ਆਪਦੇ ਮਤਲਬ ਦਮ ਤੇ ਦੱਸਿਆ ਕਿ ਜੇ ਗੌਰ ਨਹੀਂ ਕਰੋਗੇ ਤਾਂ ਫਿਰ ਯੂਨੀਵਰਸਿਟੀ ਵੀ ਨਹੀਂ ਚੱਲੂਗੀ ਜੀ।
ਬਿਲਕੁਲ। ਕਿਉਂ ਪੰਜਾਬ ਯੂਨੀਵਰਸਿਟੀ ਨੂੰ ਨਿਸ਼ਾਨਾ ਕਿਉਂ ਬਣਾਇਆ ਗਿਆ? ਕਿਉਂ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ?
ਦੇਖੋ, ਮੁੱਢ ਕਦੀਮੀ ਨਾ ਜਦੋਂ ਭਾਰਤੀ ਹਕੂਮਤ ਹੋਂਦ ਚ ਆਈ ਉੱਨੀ ਸੌ ਸੰਤਾਲੀ ਤੋਂ ਬਾਅਦ, ਜਦੋਂ ਭਾਰਤ ਬਣਦਾ, ਤਾਂ ਇੱਥੇ ਜਿਹੜੀ ਸੱਤਾ ਬਣੀ ਇਹ ਉਹਦੀ ਬਿਰਤੀ ਹੈ ਜੀ।
ਹੂੰ
ਉਹ ਮੂਲ ਰੂਪ 'ਚ ਇੱਥੋਂ ਜਿਹੜੀਆਂ ਵੱਖੋ ਵੱਖਰੀਆਂ ਪਛਾਣਾਂ ਨੇ, ਧਾਰਮਿਕ ਘੱਟ ਗਿਣਤੀਆਂ ਨੇ, ਕੌਮੀ ਪਛਾਣਾਂ ਨੇ, ਉਹ ਤੇ ਮਜ਼ਦੂਰਾਂ ਨੂੰ, ਕਿਸਾਨਾਂ ਨੂੰ ਆਪਣੇ ਹੱਕ ਦੇਣ ਲਈ ਕਦੇ ਮਤਲਬ ਜਾਣੀ ਨਹੀਂ ਗਈ।
ਹੂੰ
ਚਾਹੇ ਉਹ ਨਹਿਰੂ ਦਾ ਸਮਾਂ ਰਿਹਾ, ਚਾਹੇ ਬਾਅਦ ਦਾ ਸਮਾਂ ਰਿਹਾ, ਉਹ 'ਚ ਇੱਕ ਬਹੁਤ ਕਲੀਅਰ ਸੀਗਾ, ਰਾਜਾਂ ਨੂੰ ਉਹਨਾਂ ਦੇ ਹੱਕ ਕਦੇ ਨਹੀਂ ਦਿੱਤੇ ਗਏ।
ਹੂੰ
ਤਾਂ ਰਾਜਾਂ ਦੇ ਹੱਕ ਖੋਹਣ ਦਾ ਸਿਲਸਿਲਾ ਜਿਹੜਾ ਚੱਲਿਆ ਆਉਂਦਾ, ਉਹ 'ਚ ਖਾਸ ਤੌਰ ਤੇ ਜੇ ਚਾਹੇ ਉਹਨਾਂ ਦੇ ਆਰਥਿਕ ਹਿੱਤ ਨੇ, ਚਾਹੇ ਉਹਨਾਂ ਦੇ ਸਿਆਸੀ ਹਿੱਤ ਨੇ, ਚਾਹੇ ਅਦਾਰਿਆਂ ਤੇ ਕਬਜ਼ਾ ਕਰਨਾ, ਇਹ ਸੈਂਟਰ ਦਾ ਹਮੇਸ਼ਾ ਤੋਂ ਹੀ ਚੱਲਦਾ ਆ ਰਿਹਾ ਜੀ। ਤੇ ਪੰਜਾਬ ਨਾਲ ਥੋੜ੍ਹੀ ਜਿਹੀ ਉਹਨਾਂ ਦੇ ਹਰਖ ਵੱਧ ਵੀ ਆ, ਕਿਉਂਕਿ ਪੰਜਾਬ ਇਹਨਾਂ ਗੱਲਾਂ 'ਚ ਮੋਹਰੀ ਹੋ ਕੇ ਲੜਦਾ ਵੀ ਰਿਹਾ। ਚਾਹੇ ਅਸੀਂ ਚੁਰਾਸੀ ਦੇ ਸਮੇਂ ਦੀ ਗੱਲ ਕਰੀਏ ਜੀ, ਚਾਹੇ ਅੱਜ ਦੀ ਗੱਲ ਕਰੀਏ, ਮਤਲਬ ਉਹ ਬਾਰ-ਬਾਰ ਬਾਰ ਇਹ ਕੋਸ਼ਿਸ਼ ਕਰੀ ਜਾਂਦੀ ਕਿ ਜਿਹੜੇ ਸਾਡੇ ਅਦਾਰੇ ਨੇ, ਚਾਹੇ ਸਾਡੇ ਧਾਰਮਿਕ ਅਦਾਰੇ ਨੇ, ਚਾਹੇ ਸਾਡੇ ਸਿਆਸੀ ਅਦਾਰੇ ਨੇ, ਚਾਹੇ ਸਾਡੇ ਵਿੱਦਿਅਕ ਅਦਾਰੇ ਨੇ, ਉਹਨਾਂ ਨੂੰ ਆਰ ਐਸ ਐਸ ਬੀਜੇਪੀ ਕੋਸ਼ਿਸ਼ ਕਰਦੀ ਹੈ ਕਿ ਆਪਣੇ ਗਲ ਵਿੱਚ ਰੱਖੀਏ, ਤਾਂ ਕਿ ਜਿਹੜੀ ਚੇਤਨਾ ਜਿੱਥੋਂ ਕੋਈ ਪੁੰਗਰ ਸਕਦੀ ਹੈ ਉਹਨੂੰ ਉੱਥੇ ਨੱਪ ਦਿੱਤਾ ਜਾਵੇ।
ਹੂੰ
ਇਹ ਇਹਦੇ ਨਾਲ ਹੀ ਫਿਰ ਬਾਕੀ ਅਦਾਰਿਆਂ ਦਾ ਨਿੱਜੀਕਰਨ ਕਰਕੇ ਇੱਥੋਂ ਮੁਨਾਫੇ ਦਾ ਸਵਾਲ ਵੀ ਹੈ ਜੀ।
ਹੂੰ
ਜਦੋਂ ਇਹ ਅਦਾਰੇ ਮਤਲਬ ਬੇਸਿਕਲੀ ਸਾਡੇ ਲੋਕਾਂ ਦੇ ਹੱਥਾਂ ਚੋਂ ਨਿਕਲ ਕੇ ਕਾਰਪੋਰੇਟਾਂ ਦੇ ਹੱਥਾਂ 'ਚ ਜਾਣਗੇ ਤਾਂ ਪੈਸਾ ਕਮਾਉਣ ਦੀ ਸਪੇਸ ਹੈ ਜੀ।
ਹੂੰ
ਤੁਹਾਨੂੰ ਦੇਖਿਆ ਹੀ ਆ, ਮਤਲਬ ਜਿਵੇਂ ਜਿੰਦਲ ਲਾਅ ਸਕੂਲ ਆ ਜੀ, ਲੱਖਾਂ ਦੀ ਉਹ 'ਚ ਫੀਸ ਆ। ਇੱਥੇ ਮਤਲਬ ਯੂਨੀਵਰਸਿਟੀ ਦਾ ਲਾਅ ਇੰਸਟੀਚਿਊਟ ਆ ਜਿਹੜਾ ਲਾਅ ਕਰਨੀ ਇੱਥੇ ਬਹੁਤ ਸਸਤੀ ਹੈ ਜੀ। ਇੱਥੇ ਇੱਥੇ ਮਤਲਬ ਤਾਂ ਬੇਸਿਕਲੀ ਅਦਾਰਿਆਂ ਦੇ ਨਿੱਜੀਕਰਨ ਦਾ ਰਾਹ ਵੀ ਖੋਲ੍ਹਣਾ ਉਹਨਾਂ ਨੇ, ਮਤਲਬ ਇੱਕ ਤਰ੍ਹਾਂ ਕਾਰਪੋਰੇਟਾਂ ਨੂੰ ਪੈਸਾ ਵੀ ਦੇਣਾ ਤੇ ਸਿਆਸੀ ਤੌਰ ਤੇ ਪ੍ਰਾਈਵੇਟਾਈਜੇਸ਼ਨ ਵੀ ਕਰਨੀ ਹੈ, ਤੇ ਸਿਆਸੀ ਤੌਰ ਤੇ ਜਿਹੜੀਆਂ ਮਤਲਬ ਵੱਖੋ ਵੱਖਰੀਆਂ ਪਛਾਣਾਂ ਨੇ ਉਹਨਾਂ ਨੂੰ ਕੁਚਲਣਾ ਵੀ ਹੈ ਜੀ, ਚਾਹੇ ਧਾਰਮਿਕ ਘੱਟ ਗਿਣਤੀਆਂ ਨੇ, ਚਾਹੇ ਕੌਮੀ ਪਛਾਣਾਂ ਨੇ।
ਬਿਲਕੁਲ। ਹੂੰ ਪ੍ਰਾਈਵੇਟਿਜ਼ਮ ਕਰਨ ਦਾ। ਹੂੰ
ਇਹ ਦੋਵੇਂ ਚੀਜ਼ਾਂ ਕਰਨ ਦਾ ਰਾਹ ਇਸ ਕਰਕੇ ਪੰਜਾਬ ਯੂਨੀਵਰਸਿਟੀ ਜਾਂ ਇਹੋ ਜਿਹੇ ਅਦਾਰੇ ਜਿੱਥੇ ਚੋਣਾਂ ਹੁੰਦੀਆਂ ਨੇ, ਜਿੱਥੋਂ ਮਤਲਬ ਕੋਈ ਕੌਮ ਆਪਦਾ ਮਤਲਬ ਮੂਲ ਪਛਾਣਦੀ ਹੈ, ਜਿੱਥੋਂ ਆਪਾਂ ਕਹੀਏ ਉਹਨਾਂ ਨੂੰ ਦਿਖਦਾ ਕਿ ਸਾਡਾ ਅਦਾਰਾ, ਉਹ ਖਤਮ ਕਰ।
ਹੂੰ ਕੀ ਲੱਗਦਾ ਕਿ ਅੱਜ ਜਦੋਂ ਸੈਨੇਟ ਦੀ ਗੱਲ ਆਈ ਜਾਂ ਪੰਜਾਬ ਯੂਨੀਵਰਸਿਟੀ ਦੀ ਗੱਲ ਆਈ ਤਾਂ ਪੂਰੇ ਪੰਜਾਬ ਨੇ ਹੱਲਾ ਬੋਲਿਆ, ਕੀ ਲੱਗਦਾ ਕਿ ਸਰਕਾਰ ਬਾਜ ਆ ਜਾਊਗੀ, ਇਸ ਤੋਂ ਬਾਅਦ ਅਜਿਹਾ ਕਦਮ ਨਹੀਂ ਚੱਕੂਗੀ?
ਨਹੀਂ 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 ਜੀ, ਇਹ ਨਾ ਦੇਖੋ ਜਿਹੜੀ ਇਹ ਭਾਰਤੀ ਹਕੂਮਤ ਉਹਦੀ ਬਿਰਤੀ ਹੈ ਜੀ, ਇਹ ਬਾਜ-ਬੂਝ ਨਹੀਂ ਆਉਂਦੀ ਹੁੰਦੀ।
ਹੂੰ
ਮਤਲਬ ਸਾਨੂੰ ਜਦੋਂ ਕਿਸਾਨ ਅੰਦੋਲਨ ਹੋਇਆ ਕਿੱਡਾ ਵੱਡਾ, ਤੇ ਇਹਦੇ ਮੁਕਾਬਲੇ ਬਹੁਤ ਬੜਾ ਅੰਦੋਲਨ ਸੀਗਾ ਜੀ।
ਬਿਲਕੁਲ।
ਅਸੀਂ ਦਿੱਲੀ ਦੀਆਂ ਬਰੂਹਾਂ ਤੇ ਮਤਲਬ ਸਾਲ ਲਾਇਆ, ਤਾਂ ਇਹ ਉਦੋਂ ਨਹੀਂ ਬਾਜ ਆਈ ਤਾਂ ਅਸੀਂ ਸੋਚਿਆ ਇਹਦੇ ਨਾਲ ਬਾਜ ਆ ਜੂਗੀ ਤਾਂ ਦੇਖੋ ਮਤਲਬ ਨਿਆਣੀ ਗੱਲ ਹੋ ਜੂਗੀ ਜੀ।
ਹੂੰ
ਮਤਲਬ ਸਾਨੂੰ ਇਹ ਸਮਝਣਾ ਚਾਹੀਦਾ ਕਿ ਸੱਤਾ ਉਦੋਂ ਤੱਕ ਹੀ ਪਿੱਛੇ ਹਟਦੀ ਹੁੰਦੀ ਆ ਜਦੋਂ ਤੱਕ ਮਤਲਬ ਅਸੀਂ ਲੜਦੇ ਰਹਿੰਦੇ ਹਾਂ, ਅਸੀਂ ਭਿੜਦੇ ਰਹਿੰਦੇ ਹਾਂ, ਆਪਦਾ ਹੱਕ ਅਸਰਟ ਕਰਦੇ ਰਹਿੰਦੇ ਹਾਂ, ਨਹੀਂ ਤਾਂ ਉਹ ਖੋਹ ਕੇ ਲੈ ਜਾਂਦੇ ਹੁੰਦੇ ਨੇ।
ਹੂੰ ਹੂੰ
ਜਿਵੇਂ ਉਹੀ ਗੱਲ ਹੈ ਜੀ, ਖੇਤ ਮਤਲਬ ਜੇ ਤੁਸੀਂ ਨਹੀਂ ਜਾਓਗੇ ਵੱਟ ਸਰਕ ਜਾਂਦੀ ਹੁੰਦੀ ਆ।
ਹੂੰ
ਤੇ ਪੰਜਾਬੀ ਆਪਦੇ ਖੇਤ ਆਏ, ਉਹਨਾਂ ਨੇ ਵੱਟ ਦੁਬਾਰੇ ਜਿੱਥੇ ਸੀਗੀ ਥਾਂ ਸਿਰ ਕਰਤੀ। ਇਹ ਬਾਰ-ਬਾਰ ਕਰਨੀ ਪੈਂਦੀ ਹੁੰਦੀ ਹੈ ਜੀ, ਤੇ ਸਾਨੂੰ ਵੀ ਕਰਨੀ,
ਜੀ, ਮਤਲਬ ਹਰ ਸਾਲ ਜਾਇਜ਼ਾ ਲੈਣਾ ਪੈਣਾ ਸਰ।
ਜਾਇਜ਼ਾ ਲੈਂਦੇ ਰਹਿਣਾ ਪੈਣਾ ਜੀ। ਤੇ ਇਹ ਤੋਂ ਬਿਨਾਂ ਸਿਰਫ ਇਹ ਨਹੀਂ, ਸਾਡੇ ਵੱਖੋ ਵੱਖਰੇ ਅਦਾਰੇ ਨੇ, ਅਸੀਂ ਬੀਬੀਐਮਬੀ ਇਸੇ ਤਰ੍ਹਾਂ ਹੱਥੋਂ ਗਵਾ ਲਿਆ ਜੀ, ਉੱਥੇ ਵੀ ਸਾਨੂੰ ਦੁਬਾਰੇ ਮੋਰਚਾ ਮਾਰਨਾ ਪੈਣਾ।
ਹੂੰ ਹੂੰ
ਬੀਬੀਐਮਬੀ ਐਸਜੀਪੀਸੀ ਦੀਆਂ ਚੋਣਾਂ ਦੀ ਗੱਲ ਹੈ ਜੀ, ਜਿੱਦਾਂ ਸੈਂਟਰ ਨੂੰ ਠੀਕ ਲੱਗੂਗਾ ਉੱਥੇ ਚੋਣਾਂ ਹੋਣਗੀਆਂ, ਨਹੀਂ ਸਾਡਾ ਅਦਾਰਾ ਮਤਲਬ ਊਂ ਮਤਲਬ ਸਾਰੇ ਮੁਲਕ ਦੇ ਪਹਿਲਾਂ ਗੁਰਦੁਆਰੇ ਉੱਤੇ ਸੀ, ਹੁਣ ਹਰਿਆਣੇ ਦੇ ਅੱਡ ਬਣਾ ਕੇ ਉਹਦੀਆਂ ਚੋਣਾਂ ਹੋ ਗਈਆਂ, ਸਾਡੀਆਂ ਚੋਣਾਂ ਨਹੀਂ ਹੋਣਗੀਆਂ।
ਹੂੰ
ਤਾਂ ਪੰਜਾਬ ਦੇ ਵੱਖੋ ਵੱਖਰੇ ਅਦਾਰਿਆਂ ਨੂੰ ਖਤਮ ਕਰਨ ਦਾ ਇੱਕ ਸਲੀਕਾ ਜਿਹੜਾ ਇਹਨਾਂ ਨੇ ਬਣਾਇਆ ਹੋਇਆ, ਇਹਨੂੰ ਜੇ ਤੁਸੀਂ ਠੱਲਣਾ ਤਾਂ ਬਾਰ-ਬਾਰ ਬਾਰ-ਬਾਰ ਬਾਰ ਤੁਹਾਨੂੰ ਲੜਨਾ।
ਹੂੰ ਪੰਜਾਬ ਦੀ ਗੱਲ ਕਰਨ ਵਾਲੀ ਆਪ ਸਰਕਾਰ ਕਹਿੰਦੀ ਹੈ ਕਿ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ, ਕੀ ਉਹਨਾਂ ਦਾ ਰੋਲ ਇਸ ਯੂਨੀਵਰਸਿਟੀ ਵਾਲੇ ਮਸਲੇ 'ਚ ਕਿੰਨਾ ਕੁ ਨਿਭਾਇਆ ਗਿਆ, ਕਿਸ ਤਰੀਕੇ ਦਾ ਰਿਹਾ?
ਦੇਖੋ ਜੀ, ਦੋ ਤਿੰਨ ਸਮੱਸਿਆਵਾਂ ਨੇ। ਇੱਕ ਤਾਂ ਆਮ ਤੌਰ ਤੇ ਉਹਨਾਂ ਦੇ ਨੁਮਾਇੰਦੇ ਇੱਥੇ ਆਉਂਦੇ ਨੇ ਤੇ ਹਮਾਇਤ ਵੀ ਕਰੀ ਆ, ਪਰ ਇੱਕ ਜਿਹੜਾ ਸਾਡਾ ਮਤਲਬ ਗਿਲਾ ਕਹਿ ਲਓ ਜਾਂ ਲਾਂਭਾ ਕਹਿ ਲਓ, ਇਹ ਹੈ ਕਿ ਜਿਸ ਦਿਨ ਇੱਥੇ ਪੁਲਿਸ ਲੱਗੀ ਉਹ 'ਚ ਪੰਜਾਬ ਦੀ ਪੁਲਿਸ ਵੀ ਲੱਗੀ ਹੋਈ ਸੀ ਜੀ, ਬਿਲਕੁਲ ਬਿਲਕੁਲ, ਇੱਕ ਨੰਬਰ ਗੇਟ ਤੇ ਜਿਹੜਾ ਲਾਠੀ ਚਾਰਜ ਉਹ 'ਚ ਪੰਜਾਬ ਦੀ ਪੁਲਿਸ ਵੀ ਸੀ।
ਹੂੰ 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 ਜਿਹੜਾ ਨੌਜਵਾਨਾਂ ਤੇ ਲਾਠੀ ਚਾਰਜ ਹੋਇਆ।
ਤਾਂ ਮਤਲਬ ਭਗਵੰਤ ਮਾਨ ਸਰਕਾਰ, ਕਿਉਂਕਿ ਭਗਵੰਤ ਮਾਨ ਸਾਹਿਬ ਆਪੇ ਹੋਮ ਮਿਨਿਸਟਰ ਨੇ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਪੁਲਿਸ ਇੱਥੇ ਕਿਵੇਂ ਲੱਗੀ।
ਹੂੰ ਹੂੰ
ਕਿ ਇਹ ਹੋ ਚੁੱਕਿਆ ਜਿਵੇਂ ਹੁਣ ਪੰਜਾਬ ਦੀ ਪੁਲਿਸ ਨੂੰ ਐਨ ਆਈ ਏ ਚਲਾਇਆ ਕਰੂ ਵੀ ਦਿਨਕਰ ਗੁਪਤਾ ਸਾਹਿਬ ਪਹਿਲਾਂ ਉਰੇ ਡੀਜੀ ਹੁੰਦੇ ਸੀ, ਹੁਣ ਉੱਥੇ ਚਲੇ ਗਏ ਤਾਂ ਹੁਣ ਵੀ ਉਹੀ ਚਲਾਉਣਗੇ, ਤਾਂ ਉਹਦਾ ਜਵਾਬ ਤਾਂ ਮੰਗਿਆ ਜਾਣਾ ਚਾਹੀਦਾ।
ਹੂੰ ਹੂੰ ਹੂੰ
ਦੂਜਾ ਇਹਦੇ ਨਾਲ ਨਾਲ ਸਾਡਾ ਇਹ ਵੀ ਮਤਲਬ ਜਾਣਨ ਦੀ ਇੱਛਾ ਕਿ ਆਪ ਸਰਕਾਰ ਇਸ ਤੋਂ ਗਾਹਾਂ ਸਾਡੇ ਅਦਾਰਿਆਂ ਵਾਸਤੇ ਕੀ ਕਦਮ ਚੁੱਕ ਰਹੀ ਆ। ਜਿਵੇਂ ਮਤਲਬ ਪੀਏਯੂ ਵੀ ਇੱਕ ਟਾਈਮ ਤੇ, ਜਿਵੇਂ ਅੱਜ ਯੂਨੀਵਰਸਿਟੀ ਦਾ ਇਹਦਾ ਮਤਲਬ state centre state body corporate ਦਾ, ਉਵੇਂ ਪੀਏਯੂ ਦਾ ਸੀ, ਉਹ ਸਟੇਟ ਨੇ ਵਾਪਸ ਲਈ।
ਹੂੰ
ਘੱਟੋ ਘੱਟ ਮਾਨ ਸਰਕਾਰ ਇਹ ਜ਼ਿੰਮੇਵਾਰੀ ਤਾਂ ਚੱਕੇ ਕਿ ਯਾਰ ਅਸੀਂ ਦੇਵਾਂਗੇ ਪੈਸੇ, ਯਾਰ ਸਾਡੀ ਯੂਨੀਵਰਸਿਟੀ ਸਾਨੂੰ ਪੈਸਿਆਂ ਦੇ ਪੈਸਿਆਂ ਕਰਕੇ ਅਸੀਂ ਆਪਣੇ ਅਦਾਰੇ ਨਹੀਂ ਛੱਡ ਸਕਦੇ ਜੀ।
ਹੂੰ
ਤੇ ਨਾਲੇ ਦੂਜੀ ਗੱਲ ਹੈ ਜੀ, ਨਾਲੇ ਇਹ ਲੜਾਈ ਸਿਰਫ ਇੰਨੀ ਕੁ ਨਹੀਂ, ਪੈਸੇ ਵੀ ਸਾਡੇ ਹੀ ਜਾਂਦੇ ਨੇ ਜੀਐਸਟੀ ਰਾਹੀਂ, ਸਾਡੇ ਪੈਸੇ ਇਕੱਠੇ ਕਰਕੇ ਸਾਨੂੰ ਮਤਲਬ ਕਟੋਰਾ ਫੜਾ ਦੇਣਾ।
ਬਿਲਕੁਲ।
ਤਾਂ ਲੜਾਈ ਤਾਂ ਵੱਡੀ ਆ, ਆਪਣੇ ਫੈਡਰਲ ਜਮਹੂਰੀ ਹੱਕਾਂ ਦੀ ਜਿਹੜੀ ਲੜਾਈ ਆ ਸਾਨੂੰ ਲੜਨੀ ਆ, ਸਾਡੀ ਕੌਮੀ ਪਛਾਣ ਦੀ ਲੜਾਈ ਆ, ਹਰ ਤਰ੍ਹਾਂ ਦੀ ਲੜਾਈ ਸਾਡੇ ਮਤਲਬ ਮੱਥੇ ਆਣ ਮੜੀ ਗਈ ਆ।
ਹੂੰ ਹੂੰ
ਜੇ ਆਪ ਸਰਕਾਰ ਇਹਨਾਂ ਲੜਾਈਆਂ ਤੇ ਖਰੀ ਉਤਰੂਗੀ ਤਾਂ ਹੀ ਅੱਗੇ ਲੋਕ ਉਹਨੂੰ ਕੰਸੀਡਰ ਕਰਨਗੇ ਜੀ।
ਬਿਲਕੁਲ।
ਦੂਜਾ ਇਸ ਜਿਹੜਾ ਇਹ ਮੋਰਚੇ ਨੇ ਇਹ ਵੀ ਮਤਲਬ ਇੱਕ ਬਣਾ ਦਿੱਤਾ ਤੇ ਬਣਨਾ ਵੀ ਚਾਹੀਦਾ ਅੱਗੇ ਕਿ ਪੰਜਾਬ 'ਚ ਰਾਜ ਕਰਨ ਦਾ ਅਧਿਕਾਰ ਸਿਰਫ ਉਹਨੂੰ ਆ ਜੋ ਪੰਜਾਬ ਵਾਸਤੇ ਕੁਰਬਾਨੀਆਂ ਕਰੂਗਾ।
ਹੂੰ ਬਿਲਕੁਲ।
ਤੇ ਇਹ ਪੱਕਾ ਹੋ ਜਾਣਾ ਚਾਹੀਦਾ ਕਿ ਸਾਡੇ ਜਿੰਨੇ ਮਰਜ਼ੀ ਵਖਰੇਵੇਂ ਹੋਣ, ਪੰਜਾਬ ਦਾ ਕੋਈ ਸਾਂਝਾ ਸਿਆਸੀ ਏਜੰਡਾ ਰਹਿਣਾ ਚਾਹੀਦਾ ਕਿ ਜਿਹੜੀ ਵੀ ਪਾਰਟੀ ਸੱਤਾ 'ਚ ਆਵੇ ਉਹ ਇਸ ਏਜੰਡੇ ਤੇ ਖੜੀ ਰਹੂਗੀ ਜੀ।
ਹੂੰ ਖੜੀ ਰਹੇ। ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਇੱਕ ਨੰਬਰ ਗੇਟ ਤੇ ਨੌਜਵਾਨਾਂ ਤੇ ਤਸ਼ੱਦਦ ਹੋਇਆ, ਕੁਝ ਲੋਕ ਇਹ ਵੀ ਕਹਿ ਰਹੇ ਸੀ ਉਸ ਦਿਨ ਦੀਆਂ ਤਸਵੀਰਾਂ ਦੇਖ ਕੇ ਪੰਜ ਸਾਲ ਬਾਅਦ ਇਤਿਹਾਸ ਦੁਹਰਾਇਆ ਗਿਆ। ਪਹਿਲਾਂ ਵੀ ਇੱਕ ਸਿੰਘ ਦਾ ਸਿਰ ਪਾਟਿਆ ਸੀ ਉਦੋਂ ਦਿੱਲੀ, ਜੱਗੀ ਨਾਮ ਦੇ, ਤੇ ਇੱਥੇ ਵੀ ਨੌਜਵਾਨਾਂ ਦੇ ਸਿਰ ਪਾਟੇ। ਕੀ ਲੱਗਦਾ ਕਿ ਫਿਰ ਪੰਜ ਸਾਲ ਬਾਅਦ ਇਹ ਇਤਿਹਾਸ ਦੁਹਰਾਇਆ ਗਿਆ, ਉਦੋਂ ਨਹੀਂ ਅਸੀਂ ਰੁਕੇ ਤੇ ਹੁਣ ਰੁਕ ਜਾਂਦੇ?
ਨਹੀਂ ਚਲੋ ਦੇਖੋ ਇਹਨਾਂ ਕੁਝ ਚੀਜ਼ਾਂ ਪੋਜ਼ਿਟਿਵਲੀ ਦੇਖੀਏ ਕਿ ਸਾਨੂੰ ਬਾਰ-ਬਾਰ ਪੁੱਛਿਆ ਜਾਂਦਾ ਤੁਸੀਂ ਕਿੰਨਾਂ ਦੇ ਵਾਰਸ ਹੋ, ਤੇ ਅਸੀਂ ਬਾਰ-ਬਾਰ ਦੱਸਣਾ ਹੁੰਦਾ ਸੀ ਕਿੰਨਾਂ ਦੇ ਵਾਰਸ ਹਾਂ।
ਹੂੰ
ਮਤਲਬ ਜੇ ਸਿਰ ਸੁਰ ਪੜਵਾਉਣ ਨਾਲ ਇਹ ਮਤਲਬ ਇਹ ਤਾਂ ਐਲਾਨ ਹੁੰਦੇ ਨੇ ਜੀ ਵੀ ਸਾਡੀ ਯੂਨੀਵਰਸਿਟੀ ਆ, ਮਤਲਬ ਜੇ ਨਹੀਂ ਨਹੀਂ ਸਿਰਾਂ ਦੀ ਥੋੜੀ ਕਮੀ ਹੁੰਦੀ ਹੈ ਜੀ, ਮਤਲਬ ਇਹ ਤਾਂ ਮਤਲਬ ਉਹੀ ਗੱਲ ਆ ਵੀ ਯੋਧਿਆਂ ਦੇ ਸੱਟਾਂ ਤਾਂ ਲੱਗਦੀਆਂ ਹੁੰਦੀਆਂ ਨੇ ਜੀ, ਏਡੀ ਕਿੱਡੀ ਗੱਲ ਆ, ਨੁਕਸਾਨ ਤਾਂ ਹੁੰਦੇ ਹੁੰਦੇ ਨੇ।
ਹੂੰ ਹੱਕ ਹੈ ਤਾਂ ਜਤਾਇਆ। ਹੂੰ
ਗੱਲ ਇਹ ਹੈ ਕਿ ਕਾਹਦੇ ਵਾਸਤੇ ਲੱਗ ਰਹੀਆਂ ਨੇ।
ਜੀ।
ਚੰਗੀ ਗੱਲ ਹੈ ਜੀ, ਸਾਡੇ ਮਤਲਬ ਮੁੰਡੇ, ਸਾਡੀਆਂ ਭੈਣਾਂ, ਮਤਲਬ ਪੰਜਾਬ ਭਰ ਚੋਂ ਸਾਡੇ ਬਜ਼ੁਰਗ ਸਭ ਇੱਥੇ ਪਹੁੰਚੇ।
ਹੂੰ
ਸੱਟਾਂ ਸੁੱਟਾਂ ਤਾਂ ਲੱਗਦੀਆਂ ਹੀ ਰਹਿਣੀਆਂ ਨੇ ਜੀ। ਜੇ ਅਸੀਂ ਇਹਨਾਂ ਤੋਂ ਇਹ ਸੋਚ ਕੇ ਪਿੱਛੇ ਹਟੇ ਤਾਂ ਫਿਰ ਨੁਕਸਾਨ ਵੱਡੇ ਹੋ ਜਾਣੇ ਨੇ। ਸੱਟਾਂ ਜੋ ਅਸੀਂ ਉਹਦੇ ਪਿੱਛੇ ਮਤਲਬ ਗਵਾ ਬੈਠਾਂਗੇ, ਉਹਦੀ ਕੋਈ ਕੀਮਤ ਨਹੀਂ ਹੈ ਜੀ।
ਬਿਲਕੁਲ। ਕੀ ਨੌਜਵਾਨਾਂ 'ਚ ਥੋੜਾ ਬਹੁਤਾ ਡਰ ਦਾ ਮਾਹੌਲ ਸੀ ਉਦੋਂ ਉਸ ਵਕਤ?
ਤਾਂ ਉਹਦੇ ਵਿੱਚ ਦੇਖੋ, ਡਰ ਤਾਂ ਲੱਗਣਾ ਵੀ ਚਾਹੀਦਾ ਜੀ, ਸਿਆਣਾ ਬੰਦਾ ਡਰਦਾ ਵੀ ਹੁੰਦਾ, ਕਿਉਂਕਿ ਡਰ ਜਦੋਂ ਤੁਹਾਨੂੰ ਹੁੰਦਾ ਨਾ, ਤੁਸੀਂ ਉਸ ਤੋਂ ਬਾਅਦ ਫਿਰ ਸਮਝਦੇ ਹੋ ਉਹਦਾ ਹੱਲ ਕਿਵੇਂ ਕਰਨਾ।
ਹੂੰ ਹੂੰ
ਡਰ ਇੰਨਾ ਕੁ ਜ਼ਰੂਰੀ ਵੀ ਹੁੰਦਾ। ਮਤਲਬ ਦੇਖੋ, ਪੈਸ਼ਨੇਟ ਤਾਂ ਸਾਡੇ ਲੋਕ ਬਹੁਤ ਨੇ ਜੀ, ਉਹ ਤਾਂ ਜਦੋਂ ਫਿਰ ਲੜਦੇ ਨੇ ਤਾਂ ਸਾਨੂੰ ਚਾਅ ਚੜ ਜਾਂਦਾ। ਮਤਲਬ ਪੰਜਾਬੀਆਂ ਦਾ ਮਸ਼ਹੂਰ ਹੈ ਕਿ ਜਦੋਂ ਲੜਾਈ ਹੁੰਦੀ ਹੈ ਫਿਰ ਪੂਰੇ ਜਿਗਰ ਨਾਲ ਲੜਦੇ ਨੇ ਜੀ ਫਿਰ।
ਹੂੰ ਬਿਲਕੁਲ।
ਤੇ ਉਸ ਗੱਲੋਂ ਡਰ ਡੁਰ ਤਾਂ ਚਲੋ ਹੁੰਦਾ ਹੀ ਆ, ਰਹਿਣਾ ਵੀ ਚਾਹੀਦਾ, ਉਨਾ ਕੁ ਹੈ।
ਹੂੰ
ਪਰ ਬਾਕੀ ਦੇਖੋ, ਤੁਹਾਡੇ ਸਾਹਮਣੇ ਸੀ ਜੀ, ਜਾਹੋ ਜਲਾਲ ਤੁਹਾਡੇ ਸਾਹਮਣੇ ਸੀ ਵੀ ਲੋਕ ਕਿਸ ਬਿਰਤੀ ਨਾਲ ਬੈਠੇ ਸੀਗੇ।
ਬਿਲਕੁਲ। ਇੱਕ ਵੱਡੀ ਗੱਲ ਹੋਰ ਵੀ ਦੇਖਣ ਨੂੰ ਮਿਲੀ ਕਿ ਜਦ ਸਟੂਡੈਂਟਾਂ ਦੀ ਆਵਾਜ਼ ਤੇ ਪੂਰਾ ਪੰਜਾਬ ਇਕੱਠਾ ਹੋ ਗਿਆ, ਭਰਾਤਰੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਹੁਮ ਹਮਾ ਕੇ ਪਹੁੰਚਿਆ, ਆਪ ਮੁਹਾਰੇ ਲੋਕ ਹੋ ਕੇ ਪਹੁੰਚਣ ਲੱਗ ਗਏ। ਏਕੇ ਦਾ ਸਬੂਤ ਇਸ ਤੋਂ ਵੱਡਾ ਹੋਰ ਕੀ ਹੋ ਸਕਦਾ?
ਬਿਲਕੁਲ ਜੀ, ਦੇਖੋ ਪੰਜਾਬੀਆਂ ਦੀ ਇੱਕ ਆਪਣੀ ਸਾਂਝੀ ਪਛਾਣ ਆ, ਸਾਡੀ ਕੌਮੀ ਪਛਾਣ ਆ ਜੀ, ਤੇ ਸਾਰੇ ਪੰਜਾਬੀ ਉਸ ਪਛਾਣ ਨੂੰ ਅੱਜ ਮਤਲਬ ਉਹ ਜਦੋਂ ਇਕੱਠੇ ਹੁੰਦੇ ਆ, ਅਸੀਂ ਮਾਣ ਮਹਿਸੂਸ ਕਰਦੇ ਹਾਂ ਕਿ ਸਾਡੀ ਪਛਾਣ ਮਤਲਬ ਦਰਸਾ ਰਹੀ ਹੈ ਅਸੀਂ ਕੀ ਆ, ਸਾਡੇ ਅਦਾਰੇ ਕੀ ਨੇ।
ਹੂੰ ਹੂੰ
ਉਹ ਲੈਣ ਦੀ ਗੱਲ ਹੈ ਜੀ, ਮਤਲਬ ਆਪਣੀ ਸਾਂਝੀ ਪਛਾਣ।
ਜੀ
ਹੁਣ ਇਸੇ ਨਾਲ ਹੀ ਦਿੱਲੀ ਨੂੰ ਸਮੱਸਿਆ ਵੀ ਆ, ਤੇ ਇਹ ਜੇ ਇਕੱਠੇ ਹੋ ਕੇ ਲੜਾਂਗੇ ਤਾਂ ਨਜਿੱਠ ਲਾਂਗੇ, ਨਹੀਂ ਫਿਰ ਸਾਨੂੰ ਸਮੱਸਿਆ ਵੱਡੀ ਹੋ ਜਾਣੀ ਹੈ ਜੀ।
ਬਿਲਕੁਲ। ਹੂੰ ਹੁਣ ਕੀ ਲੱਗਦਾ ਹੈ ਮੋਰਚਾ ਕਦੋਂ ਤੱਕ ਚੱਲੂਗਾ? ਜਿਸ ਤਰ੍ਹਾਂ ਮੈਂ ਦੇਖਿਆ ਤੰਬੂ ਲੱਗੇ ਹੋਏ ਨੇ, ਨੌ ਸਟੂਡੈਂਟ ਬੈਠੇ ਹੋਏ ਨੇ, ਕਦੋਂ ਤੀਕ ਤੁਹਾਨੂੰ ਇਸੇ ਤਰ੍ਹਾਂ ਗੇਟ ਰੋਕਣਾ ਪਵੇਗਾ?
ਕੋਈ ਨਹੀਂ ਜੀ, ਜਦ ਤੱਕ ਇਹਨਾਂ ਦੀ ਮਰਜ਼ੀ ਆ। ਦੇਖੋ ਅੱਜ ਦੀ ਦੇਖੋ ਸੱਚਾਈ ਇਹ ਹੈ ਜੀ, ਅੱਜ ਦੀ ਘੜੀ ਮਤਲਬ ਜਰਵਾਣੀ ਧਿਰ ਤਕੜੀ ਧਿਰ ਆ ਜੀ, ਉਹਨਾਂ ਨੇ ਦੇਖਣਾ ਕਦ ਤੱਕ ਲੜਾਈ ਲੜਨੀ ਆ, ਤੇ ਫਿਰ ਜੇ ਉਹ ਨਹੀਂ ਬਾਜ ਆਉਣਗੇ, ਜੋ ਸਾਡੇ ਤੋਂ ਅਸੀਂ ਕਰ ਲਾਂਗੇ, ਜੋ ਉਹਨਾਂ ਤੋਂ ਉਹ ਕਰ ਲੈਣਗੇ।
ਹੂੰ ਜੀ। ਹੂੰ ਜੀ, ਧੰਨਵਾਦ ਜੀ, ਸ਼ੁਕਰੀਆ। ਸੋ ਗੱਲਬਾਤ ਕੀਤੀ ਰਮਨ ਦੇ ਨਾਲ, ਜੋ ਪੰਜਾਬ ਯੂਨੀਵਰਸਿਟੀ ਸਟੂਡੈਂਟ ਨੇ, ਜੋ ਤਕਰੀਬਨ ਪਿਛਲੇ ਕਈ ਦਿਨਾਂ ਤੋਂ ਇਹ ਮੋਰਚਾ ਚੱਲ ਰਿਹਾ, ਉਸ ਦੇ ਵਿੱਚ ਮਸ਼ਮੂਲੀਅਤ ਹੈ। ਕਿਸ ਤਰੀਕੇ ਦੇ ਨਾਲ ਤੁਸੀਂ ਦੇਖਿਆ ਕਿ ਮੋਰਚੇ ਦੇ ਵਿੱਚ ਜੋ ਕੁਝ ਹੋਇਆ ਪਿਛਲੇ ਦਿਨਾਂ 'ਚ, ਅੱਜ ਵੀਸੀ ਦੇ ਨਾਲ ਮੀਟਿੰਗ ਹੁੰਦੀ ਹੈ, ਲੇਕਿਨ ਮੀਟਿੰਗ ਦੇ ਵਿੱਚ ਭਰੋਸਾ ਤਾਂ ਜ਼ਰੂਰ ਦਵਾਇਆ ਗਿਆ ਕਿ ਤੁਹਾਡੀਆਂ ਮੰਗਾਂ ਪੂਰੀਆਂ ਹੋਣਗੀਆਂ, ਪਰ ਕਿੰਨੀਆਂ ਕੁ ਹੁੰਦੀਆਂ ਇਹ ਹਜੇ ਦੇਖਣਾ ਹੋਵੇਗਾ। ਤੁਸੀਂ ਜੁੜੇ ਰਹੋ Safar Television ਨਾਲ। ਅਜਿਹੀਆਂ ਵੀਡੀਓ ਦੇਖਣ ਦੇ ਲਈ ਸਬਸਕ੍ਰਾਈਬ ਕਰ ਲੈਣਾ। ਮੈਂ ਪਰਮਜੀਤ ਸਿੰਘ, ਕੈਮਰਾਮੈਨ ਆਕਾਸ਼ਦੀਪ ਦੇ ਨਾਲ। ਧੰਨਵਾਦ।